ਤੁਹਾਨੂੰ ਲੱਗਦਾ ਰਿਕਸ਼ਾ ਦੇਵਾਂਗੇ?
ਇਹ ਵੇਖੋ ਕਰਮਾਂ ਦੇ ਵਿੱਚ ਜੇ ਤੁਹਾਡੇ
ਹਾਂ ਬਾਬਾ ਜੀ, ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਆ
ਇਹ ਹਾਂਜੀ,
ਤੇ ਤੁਸੀਂ ਬਾਬਾ ਜੀ ਨੂੰ ਕਹਿ ਦੇਣਾ ਸੀ, ਬਾਬਾ ਦੀਪ ਸਿੰਘ ਨੂੰ।
ਤੇ ਉਹ ਤੁਹਾਡੇ ਵਿੱਚ ਵਸਣਾ ਤੇ ਤੁਸੀਂ।
ਨਹੀਂ, ਉਹ ਤੇ ਗੁਰੂ ਰਾਮਦਾਸ ਪਾਤਸ਼ਾਹ ਹਰ ਕਿਸੇ ਦੇ ਵਿੱਚ ਹੈਗੇ ਆ।
ਹਾਂਜੀ ਹਾਂਜੀ
ਤੁਸੀਂ ਬਾਬਾ ਦੀਪ ਸਿੰਘ ਨੂੰ ਕਹਿ ਦੇਣਾ ਸੀ, ਅੱਜ ਕਿਹਾ ਨਹੀਂ ਕਿਹਾ? ਕੰਮ ਕਰੋ, ਸਿੱਧਾ ਜਾਓ ਅੰਦਰ, ਠੀਕ ਆ?
ਹਾਂਜੀ
ਅੰਦਰ ਜਾ ਕੇ, ਅੰਦਰ ਜਾਓ, ਉਹ ਸਾਹਮਣੇ ਬਾਬਾ ਦੀਪ ਸਿੰਘ ਬੈਠੇ ਹੋਏ ਆ, ਠੀਕ ਆ ਪਿਆਰਿਓ?
ਹਾਂ
ਉਹ ਸਾਹਮਣੇ ਬਾਬਾ ਦੀਪ ਸਿੰਘ ਬੈਠੇ ਆ, ਠੀਕ ਹੈ?
ਹਾਂ
ਉੱਥੇ ਜਾਓ, ਮੈਂ ਇੱਥੇ ਖੜਾ ਵਾਂ। ਉਹਨਾਂ ਨੂੰ ਕਹਿ ਕੇ ਆਓ ਉੱਥੇ ਜਾ ਕੇ ਬਾਹਰ ਖੜ ਕੇ ਕਿ ਬਾਬਾ ਜੀ ਮੈਨੂੰ ਠੇਲਾ ਦਵਾ ਦਿਓ, ਠੀਕ ਆ? ਮੈਂ ਮੈਂ ਇੱਥੇ ਖੜਾ ਵਾਂ, ਕਹਿ ਕੇ ਆਓ।
ਮੱਥਾ ਟੇਕ ਕੇ।
ਹਾਂ, ਬਾਹਰੋਂ ਉੱਥੇ ਖੜ ਕੇ ਅਰਦਾਸ ਬੇਨਤੀ ਕਰੋ ਕਿ ਬਾਬਾ ਜੀ ਤੁਹਾਡਾ ਜਨਮ ਦਿਨ ਆ ਤੇ ਮੈਨੂੰ ਠੇਲਾ ਦਵਾ ਦਿਓ, ਮੇਰੀ ਰੋਜੀ ਰੋਟੀ ਚਲਾ ਦਿਓ, ਠੀਕ ਆ?
ਅੱਛਾ ਜੀ, ਆਹੋ ਹੱਥ ਜੋੜ।
ਚਲੋ ਜਾਓ, ਕਹਿ ਕੇ ਆਓ ਪਹਿਲੇ।
ਹਾਂਜੀ, ਤੇ ਆ ਆ ਰਕਸ਼ਾ
ਕੋਈ ਨਹੀਂ, ਕੋਈ ਨਹੀਂ, ਤੁਸੀਂ ਜਾਓ, ਕਹਿ ਕੇ ਆਓ।
ਮੈਂ ਮੱਥਾ ਟੇਕ ਕੇ ਬਾਬਾ ਨੂੰ ਮਹਾਰਾਜ ਸਾਡੇ ਤੇ ਕਿਰਪਾ ਕਰ, ਤੁਹਾਡਾ ਜਨਮ ਦਿਨ ਆ ਤੇ ਮਹਾਰਾਜ ਮੇਰੇ ਤੇ ਵੀ ਗਰੀਬ ਤੇ ਸਹਾਇਤਾ ਕਰ।
ਹਾਂ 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 ਹਾਂ, ਕਿਉਂਕਿ ਤੁਹਾਨੂੰ ਦੇਣ ਵਾਲੇ ਪਾਤਸ਼ਾਹ ਬਾਬਾ ਦੀਪ ਸਿੰਘ ਆ।
ਹਾਂਜੀ
ਚਲੋ ਜਾਓ ਤੇ ਕਹਿ ਕੇ ਆਓ, ਠੀਕ ਹੈ?
ਹਾਂਜੀ। ਅੱਛਾ, ਤੇ ਜੋੜਾ ਇੱਥੇ ਲਾ ਜਾਂਦੇ,
ਮੈਂ ਇੱਥੇ ਖੜਾ ਹੋਣੀ ਦੇਰ। ਅੱਜ ਆ ਬਾਬਾ ਜੀ ਦਾ ਜਨਮ ਦਿਨ, ਅੱਜ ਬਾਬਾ ਜੀ ਦਾ ਜਨਮ ਦਿਨ ਆ ਅੱਜ।
ਜੋ ਮੰਗਿਆ ਜੋ ਮੰਗਿਆ ਉਹ ਉਹ ਫਰਿਆਦ ਪੂਰੀ ਹੋ ਜਾਣੀ ਹੈ।
ਹਾਂ, ਜੋ ਮੰਗੋਗੇ ਉਹਨਾਂ ਨੇ ਦੇਣਾ ਦੇਣਾ। ਹਾਂ, ਬਾਬਾ ਜੀ ਸਾਰਿਆਂ ਨੂੰ ਦੇ ਰਹੇ ਆ, ਕਿਉਂਕਿ ਅੱਜ ਉਹਨਾਂ ਦਾ ਜਨਮ ਦਿਨ ਆ ਬਾਬਾ ਦੀਪ ਸਿੰਘ ਦਾ।
ਹਾਂਜੀ ਹਾਂ, ਉਹਦੇ ਉਹਦੇ ਘਰ ਦੇ ਵਿੱਚ ਕੋਈ ਘਾਟਾ ਨਹੀਂ।
ਨਾਲੇ ਅੱਜ ਉਹਨਾਂ ਦਾ ਜਨਮ ਦਿਨ ਆ, ਜਨਮ ਦਿਨ ਤੇ ਉਹਨਾਂ ਨੇ ਦੇਣਾ ਹੀ ਦੇਣਾ ਸਾਰਿਆਂ ਨੂੰ।
ਜਨਮ ਦਿਨ ਆ।
ਤੇ ਅੱਜ ਜਾ ਕੇ, ਹੁਣੇ ਜਾ ਕੇ ਅਰਦਾਸ ਕਰਕੇ ਆਓ, ਮੈਂ ਇੱਥੇ ਖੜਾ ਵਾਂ, ਫਿਰ ਮੈਨੂੰ ਆ ਕੇ ਦੱਸਿਓ, ਠੀਕ ਆ?
ਹਾਂਜੀ, ਇਹ ਗੱਲ ਆ। ਚੰਗਾ ਚੰਗਾ ਜੀ।
ਸੋ ਬਾਬਾ ਜੀ ਨੂੰ ਕਿਹਾ ਕਿ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਆ, ਤੁਸੀਂ ਉਹਨਾਂ ਦੇ ਅੱਗੇ ਅਰਦਾਸ ਕਰਕੇ ਆਓ। ਤੇ ਬਾਬਾ ਜੀ ਨੂੰ ਭੇਜਿਆ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਅੰਦਰ। ਹੁਣ ਬਾਬਾ ਜੀ ਅਰਦਾਸ ਕਰਕੇ ਆਣਗੇ ਕਿ ਬਾਬਾ ਜੀ ਅੱਜ ਤੁਹਾਡਾ ਜਨਮ ਦਿਨ ਆ ਤੇ ਮੈਨੂੰ ਗਰੀਬ ਨੂੰ ਤੁਸੀਂ ਇੱਕ ਰਿਕਸ਼ਾ ਲਿਆ ਦਿਓ। ਸੋ ਗੁਰੂ ਹੁਕਮਾਂ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਰਹਿਨੁਮਾਈ ਇਹਨਾਂ ਨੂੰ ਅਸੀਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ, ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਰਿਕਸ਼ਾ ਜਿਹੜਾ ਅਸੀਂ ਲੈ ਕੇ ਦੇਵਾਂਗੇ ਬਜ਼ੁਰਗਾਂ ਨੂੰ। ਸੋ ਧੰਨ ਬਾਬਾ ਦੀਪ ਸਿੰਘ ਜੀ ਤੁਸੀਂ, ਧੰਨ ਤੁਹਾਡੇ ਸਿੱਖ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਧੰਨ ਤੁਹਾਡੇ ਸਿੱਖ। ਹੁਣ ਬਾਬਾ ਜੀ ਆਣਗੇ, ਫਿਰ ਅਸੀਂ ਬਾਬਾ ਜੀ ਨੂੰ ਰਿਕਸ਼ਾ ਲਿਆਣ ਕੇ ਦਿੰਦੇ ਆ। ਜੀ ਪਿਆਰਿਓ, ਹੋਇਆ ਕੀ ਕਹਿ ਕੇ ਆਏ ਬਾਬਾ ਜੀ ਨੂੰ?
ਹਾਂਜੀ, ਬਾਬਿਆਂ ਨੇ ਆਖਿਆ ਸਾਡੀ ਵੀ ਆਸ ਪੂਰੀ ਕਰ ਦੋ, ਅਰਦਾਸ ਕਰ ਆਏ ਹਾਂ।
ਬਾਬਾ ਜੀ ਕਹਤਾ ਵਾ, ਕੀ ਕਹਿੰਦੇ ਫਿਰ ਬਾਬਾ ਜੀ?
ਹਾਂਜੀ, ਉਹ ਫਿਰ ਉਹਨਾਂ ਨੇ ਤੁਹਾਨੂੰ ਹੀ ਆਰਡਰ ਕਰ ਦਿੱਤੇ, ਤੁਹਾਨੂੰ ਹੀ ਆਰਡਰ ਕਰ ਦਿੱਤੇ।
ਹੈਂ, ਆ ਗਿਆ, ਆ ਗਿਆ ਫੋਨ ਮੈਨੂੰ ਬਾਬਾ ਜੀ ਦਾ।
ਹਾਂਜੀ ਹਾਂਜੀ,
ਬਾਬਾ ਜੀ ਕਹਿੰਦੇ ਮੇਰਾ ਗੁਰਸਿੱਖ ਅੰਦਰ ਆਇਆ ਵਾ ਅਰਦਾਸ ਕਰਨ।
ਉਹਨੇ ਤੁਹਾਨੂੰ ਆਰਡਰ।
ਚਲੋ ਪਿਆਰਿਓ, ਤੁਹਾਡਾ ਗੁਰੂ ਬੜਾ ਬੇਅੰਤ ਆ, ਬਾਬਾ ਦੀਪ ਸਿੰਘ ਬੜੇ ਬੇਅੰਤ ਆ। ਅੱਜ ਉਹਨਾਂ ਦਾ ਜਨਮ ਦਿਨ ਆ ਤੇ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਆਪਾਂ ਕੋਈ ਲੰਗਰ ਨਾ ਲਾ ਕੇ ਆਪਣੇ ਗੁਰਸਿੱਖ ਬਾਪੂ ਜੀ ਦੀ ਮਦਦ ਕਰਨੀ ਆ, ਠੀਕ ਹੈ?
ਹਾਂਜੀ ਹਾਂਜੀ
ਤੁਸੀਂ ਪਹੁੰਚ ਜਾਓ ਉਹਨਾਂ ਦੇ, ਉੱਥੇ ਹੈਗੀ ਦੁਕਾਨ, ਪਤਾ ਤੁਹਾਨੂੰ ਨਾ?
ਹਾਂਜੀ।
ਉੱਥੇ ਚਲੇ ਜਾਓ, ਉੱਥੇ ਜਾ ਕੇ ਕਿਹੋ ਕਿ ਬਾਬਾ ਜੀ ਨੇ ਭੇਜਿਆ ਤੇ ਮੈਂ ਉੱਥੇ ਆ ਰਿਹਾ, ਠੀਕ ਹੈ?
ਅੱਛਾ ਅੱਛਾ, ਚੰਗਾ
ਚਲੋ ਪਹੁੰਚੋ ਤੁਸੀਂ, ਉੱਥੇ ਪਹੁੰਚ ਜਾਓ, ਠੀਕ ਹੈ? ਹਾਂ, ਬਾਕੀ ਤੁਹਾਡਾ ਗੁਰੂ ਬੜਾ ਬੇਅੰਤ ਆ। ਤੁਸੀਂ ਅਰਦਾਸ ਕਰਤੀ, ਉਧਰ ਆਰਡਰ ਪਾਸ ਹੋ ਗਏ, ਇੱਧਰ ਤੁਹਾਨੂੰ ਰਿਕਸ਼ਾ ਮਿਲ ਗਿਆ।
ਚੰਗਾ।
ਚਲੋ ਠੀਕ ਹੈ ਪਿਆਰੇ, ਚਲੇ ਜਾਓ ਨਾ। ਚਲੋ ਗੁਰੂ ਰਾਮਦਾਸ ਪਾਤਸ਼ਾਹ ਕਿਰਪਾ ਕਰਨ, ਤੁਹਾਨੂੰ ਹੁਣੇ ਜਾ ਕੇ ਦੇ ਦਿੰਦੇ ਹਾਂ, ਠੀਕ ਹੈ?
ਚੰਗਾ ਜੀ, ਚੰਗਾ ਜੀ, ਚੰਗਾ ਜੀ।
ਪਹੁੰਚੋ, ਅਸੀਂ ਅਸੀਂ ਆਨੇ ਹਾਂ, ਠੀਕ ਹੈ? ਓਕੇ ਪਿਆਰਿਓ, ਪਾ ਲਓ ਬੂਟ ਪਾ ਲਓ। ਨਹੀਂ ਨਹੀਂ ਨਹੀਂ, ਪੈਰੀ ਹੱਥ ਨਾ ਲਾਇਓ, ਕੁਛ ਨਾ ਕਰਿਓ ਬਾਬਾ ਜੀ।
ਨਹੀਂ ਜੀ, ਚੰਗਾ ਜੀ।
ਉਹ ਜਿਹਨੂੰ ਅਰਦਾਸ ਕਰਕੇ ਆਏ ਹੋ ਉਹਨੂੰ ਹੀ ਕਹਿਣਾ, ਉਹਨੇ ਮੇਰੀ ਡਿਊਟੀ ਲਾਈ ਆ।
ਹਾਂਜੀ। ਚੰਗਾ ਜੀ, ਚੰਗਾ ਜੀ, ਚੰਗਾ ਚੰਗਾ।
ਚਲੋ ਠੀਕ ਹੈ ਪਿਆਰੇ, ਧੰਨਵਾਦ। ਹਾਂਜੀ ਪਿਆਰਿਓ, ਆ ਗਏ ਜੀ? ਅੱਛਾ, ਆ ਲਈ ਆ ਰੇੜੀ, ਰੇੜੀ ਦੇਖ ਲਈ ਆ?
ਆ ਵੇਖ ਲਈਏ ਜੀ।
ਠੀਕ ਹੈ, ਓਕੇ ਆ।
ਠੀਕ ਆ।
ਚਲਾਓ ਫਿਰ, ਚਲਾ ਕੇ ਵਿਖਾਓ। ਠੀਕ ਆ, ਚੜ੍ਹਦੀ ਕਲਾ। ਉਹ ਡਰਾਈਵਿੰਗ ਬਾਅਦ ਚ ਕਰ ਲਈ ਬਾਬਿਓ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਠੀਕ ਹੋ? ਚੜ੍ਹਦੀ ਕਲਾ। ਬਣ ਗਈ ਰੇੜੀ, ਠੀਕ ਹੈ?
ਆਹੋ ਜੀ, ਰੋਟੀ ਪਾਣੀ ਦੇ ਤੁਹਾਡੇ ਆਸੇ ਰੋਟੀ ਪਾਣੀ ਤੇ ਖਾਵਾਂਗੇ ਨਾ।
ਹੈਂ? ਰੋਟੀ ਨਹੀਂ, ਮੇਰੇ ਮੇਰੇ ਆਸਰੇ ਨਹੀਂ। ਤੁਸੀਂ ਕੀ ਕਹਿ ਕੇ ਆਏ ਸੀ ਅੰਦਰ ਜਾ ਕੇ ਬਾਬਾ ਜੀ ਨੂੰ, ਬਾਬਾ ਦੀਪ ਸਿੰਘ ਨੂੰ?
ਅਰਦਾਸ ਤੇ ਬਾਬਿਆਂ ਜੀ ਨੂੰ ਕੀਤੀ ਆ, ਗੱਲ ਤੇ ਆ ਵੀ ਤੁਹਾਡੇ ਵਿੱਚ ਆ।
ਹਾਂ, ਬਾਬੇ ਨੂੰ ਕੀਤੀ ਨਾ? ਉਹ ਨਹੀਂ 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 ਨਹੀਂ, ਜਿਹਦੀ ਅਰਦਾਸ ਬਾਬਾ ਦੀਪ ਸਿੰਘ ਨੂੰ ਹੋਵੇ ਨਾ, ਉਹ ਫਿਰ ਉਹ ਸਭ ਕੁਝ ਕਰ ਦਿੰਦੇ ਆ।
ਹਾਂ ਹਾਂਜੀ, ਅਰਜ਼ ਤੇ ਹਾਂਜੀ ਕਰ ਦਿੰਦੇ ਆ।
ਠੀਕ ਹੈ ਨਾ ਪਿਆਰਿਓ?
ਹਾਂਜੀ
ਇਹ ਤੁਹਾਨੂੰ ਜਿਹੜੀ ਦੀ ਜਿਹੜੀ ਸੇਵਾ ਇਹ ਬਾਬਾ ਦੀਪ ਸਿੰਘ ਜੀ ਜੀ ਦੇ ਜਨਮ ਦਿਨ ਤੇ, ਮੈਂ ਤਾਂ ਆਪ ਮੰਗਦਾ ਫਿਰਦਾ ਰਹਿੰਦਾ, ਮੈਂ ਕੀ ਦੇਣੀ ਆ, ਇਹ ਤੇ ਬਾਬਾ ਜੀ ਦੇ ਰਹੇ ਆ ਜੀ ਪਿਆਰਿਓ।
ਅੱਜ। ਹਾਂਜੀ ਹਾਂਜੀ ਹਾਂਜੀ, ਚੰਗਾ।
ਠੀਕ ਹੈ ਨਾ? ਬਾਬਾ ਦੀਪ ਸਿੰਘ ਨੇ ਤੁਹਾਨੂੰ ਦਿੱਤੀ ਹੈ ਰੇਹੜੀ।
ਹਾਂਜੀ
ਖੁਸ਼ ਹੋ ਤੁਸੀਂ? ਹੈਪੀ ਹੋ?
ਹਾਂਜੀ, ਖੁਸ਼ ਹਾਂ ਮਹਾਰਾਜ।
ਖੁਸ਼ ਹੋ ਨਾ? ਰੋਟੀ ਲੱਗ ਜੂਗੀ ਹੁਣ, ਚੱਲ ਜੂਗੀ ਸੋਹਣੀ।
ਹਾਂਜੀ
ਆ ਮਾਇਆ ਜੇ ਤੁਹਾਡੀ ਰੇਹੜੀ ਦੀ ਮਾਇਆ ਜੇ ਸਿੰਘ ਸਾਹਿਬ, ਆ ਤੁਹਾਡੀ ਰੇਹੜੀ ਦੀ ਮਾਇਆ ਜਿਹੜੀ ਤੁਸੀਂ ਅਰਦਾਸ ਕਰਕੇ ਆਏ ਸੀ ਨਾ ਬਾਬਾ ਜੀ ਨੂੰ, ਕਿਹਾ ਸੀ ਨਾ ਬਾਬਾ ਜੀ ਮੈਨੂੰ ਰੇਹੜੀ ਲਿਆ ਦਿਓ, ਅੱਜ ਉਹਨਾਂ ਦਾ ਜਨਮ ਦਿਨ ਹੈ, ਇਹ ਮਾਇਆ ਉਹਨਾਂ ਨੇ ਭੇਜੀ ਆ, ਇਹ ਦੇ ਦਿਓ ਸਿੰਘ ਸਾਹਿਬ ਨੂੰ।
ਹਾਂਜੀ। ਹਾਂਜੀ ਬਾਬਾ ਜੀ ਦੀ। ਹਾਂਜੀ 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 ਹਾਂਜੀ। ਲਓ ਜੀ,
ਅੱਜ ਤੋਂ ਰੇਹੜੀ ਤੁਹਾਡੀ, ਠੀਕ ਹੈ?
ਚੰਗਾ ਜੀ।
ਹੁਣ ਤੁਸੀਂ ਵੀ ਉਹਨਾਂ ਦੇ, ਹੁਣ ਕੋਈ ਕਿਰਾਇਆ ਨਹੀਂ ਦੇਣਾ, ਹੁਣ ਆਪਣਾ ਕਮਾਓ, ਆਪਣਾ ਖਾਓ।
ਅਸੀਂ ਵੀ ਉਹਨਾਂ ਦੇ ਜੀ। ਹਾਂਜੀ,
ਖੁਸ਼ ਹੋ ਤੁਸੀਂ?
ਖੁਸ਼ ਹਾਂ ਮਹਾਰਾਜ। ਹੁਣ ਇੱਕ ਵੀ ਨਾ ਖੁਸ਼ ਹੋਈਏ ਫਿਰ।
ਖੁਸ਼ ਹੋ ਨਾ? ਹੁਣ ਆਪਣਾ ਕਮਾਓ, ਆਪਣਾ ਖਾਓ ਤੇ
ਅੱਛਾ ਜੀ। ਹਾਂ
ਇਹਨੂੰ ਵੇਚਣਾ ਨਹੀਂ, ਇਹ
ਹਾਂ
ਵੇ ਹਾਂ, ਮੇਰੀ ਗੱਲ ਸੁਣੋ ਵੇ।
ਗੱਡੀ ਨੂੰ ਵੇਚਣਾ ਨਹੀਂ। ਵੀਹ ਰੁਪਏ ਰੋਜ਼ ਜੋੜੀ ਜਾਓ, ਕੱਲ ਨੂੰ ਟੁੱਟ ਭੱਜ ਹੋਏ ਲਾ ਸਕਦੇ ਤੁਸੀਂ ਉੱਤੇ।
ਹਾਂ, ਲਾ ਸਕਦੇ।
ਹਾਂ ਹਾਂ, ਠੀਕ ਹੈ ਨਾ?
ਹਾਂਜੀ, ਇਹ ਗੱਲ। ਹਾਂ ਹਾਂ ਜੇ ਲਵਾਤੀ ਆ।
ਤੁਹਾਡੀ ਰੋਟੀ ਲਵਾਤੀ ਬਾਬਾ ਜੀ ਨੇ, ਵੇਖ ਲਓ ਹੈਂ ਕਿੱਡੇ ਮਹਾਨ ਆ ਸਾਡੇ ਬਾਬਾ ਜੀ।
ਹਾਂਜੀ, ਹਾਂ, ਇਹ ਹਾਂਜੀ, ਸਹੀ ਗੱਲ। ਹਾਂਜੀ ਹਾਂਜੀ
ਠੀਕ ਹੈ ਨਾ? ਧੰਨ ਬਾਬਾ ਦੀਪ ਸਿੰਘ, ਕਿੱਡੇ ਮਹਾਨ ਆ, ਹਨਾ?
ਹਾਂਜੀ ਬਾਬਾ। ਹਾਂਜੀ ਮਹਾਰਾਜ, ਹਾਂਜੀ ਬਾਬਾ ਜੀ।
ਚਲੋ ਕਹੀਏ ਆਪਾਂ ਅੱਜ, ਆਪਾਂ ਕਹਿੰਦੇ ਆ, ਅੱਜ ਆਪਾਂ ਕਹਿੰਦੇ ਆ
ਇੱਧਰ ਕਹੋ, ਇੱਧਰ ਸੁਣੋ ਗੱਲ।
ਹਾਂ, ਦੀਪ ਸਿੰਘ ਜੀ।
ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਬਾਬਾ ਦੀਪ ਸਿੰਘ ਜੀ।
ਹਾਂ, ਧੰਨ ਬਾਬਾ ਦੀਪ ਸਿੰਘ ਸਿੰਘ ਜੀ, ਜਿਹਨੇ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਦੀਪ ਸਿੰਘ
ਠੀਕ ਹੈ? ਤੁਹਾਨੂੰ ਅੱਜ
ਜਿਹਨੇ ਆਪ ਆਣ ਕੇ ਰੋਟੀ ਦੀ ਦਿੱਤੀ
ਹਾਂ ਜਿਹਨੇ ਤੁਹਾਨੂੰ ਰੋਟੀ ਦਿੱਤੀ, ਜਿਹਨੇ ਤੁਹਾਨੂੰ ਰੋਜੀ ਤੇ ਲਾ ਦਿੱਤਾ। ਠੀਕ ਹੈ?
ਲਾ।
ਠੀਕ ਹੈ ਪਿਆਰਿਓ, ਓਕੇ ਜੀ।
ਚੰਗਾ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।